ਹਾਂਜੀ, EVS ਦੇ ਕੁਐਸਚਨ ਆਨਸਰ ਤੁਸੀਂ ਯਾਦ ਕਰ ਲਏ ਨਾ?
ਹਾਂਜੀ।
ਸਾਰੇ ਬੱਚਿਆਂ ਨੇ? ਬੋਲੋ।
ਹਾਂਜੀ।
ਹਾਂ, ਤੇ ਮੈਂ ਤੁਹਾਨੂੰ ਵਿੱਚੋਂ ਵਿੱਚੋਂ ਕੁਐਸਚਨ ਪੁੱਛਦੀ ਹਾਂ, ਠੀਕ ਹੈ? ਰਾਮ, ਤੁਸੀਂ ਬੈਠੋ ਉੱਥੇ ਜਾ ਕੇ ਮਨਜੋਤ ਕੋਲ। ਹੈਂਡਸ ਅਪ ਕਰਿਓ, ਠੀਕ ਹੈ? ਪਹਿਲੇ ਸਮਿਆਂ ਵਿੱਚ ਬੱਚਿਆਂ ਦੇ ਖਿਡੌਣੇ ਕਿਹੋ ਜਿਹੇ ਹੁੰਦੇ ਹਨ? ਜਿਹੜਾ ਪਹਿਲਾ ਸਮਾਂ ਸੀ, ਬੱਚਿਆਂ ਦੇ ਖਿਡੌਣੇ ਕਿਵੇਂ ਦੇ ਹੁੰਦੇ ਸੀ? ਅਸ਼ਮਨ।
ਪਹਿਲਾਂ ਸਮੇਂ ਵਿੱਚ ਬੱਚਿਆਂ ਦੇ ਖਿਡੌਣੇ ਮਿੱਟੀ ਅਤੇ ਲੱਕੜ ਦੇ ਬਣੇ ਹੁੰਦੇ ਸਨ।
ਹਾਂ, ਮਿੱਟੀ ਅਤੇ ਲੱਕੜ ਦੇ, ਕਿਉਂਕਿ ਹੁਣ ਤਾਂ ਦੇਖੋ ਐਡਵਾਂਸ ਟੈਕਨੋਲੋਜੀ ਇੰਨੀ ਆ ਗਈ, ਪਲਾਸਟਿਕ ਦੇ ਵੀ ਲਗਾ ਲਓ, ਹੋਰ ਵੀ ਕਈ ਬਿਜਲੀ ਦੀਆਂ ਤਾਰਾਂ ਵਗੈਰਾ, ਹਨਾ, ਕਿੰਨਾ ਕੁਝ ਆਉਣ ਲੱਗ ਗਿਆ ਇਹਦੇ ਵਿੱਚ ਵੀ, ਸਟੀਲ ਦੇ ਵੀ ਆਉਣ ਲੱਗ ਗਏ। ਹਾਂਜੀ, ਨੈਕਸਟ ਪ੍ਰਸ਼ਨ ਸੁਣੋ। ਹੁਣ ਦੇ ਨੌਜਵਾਨ ਅਤੇ ਬੱਚੇ ਕਿਹੜੀਆਂ ਸਹੂਲਤਾਂ ਚਾਹੁੰਦੇ ਹਨ? ਹੁਣ ਦੇ ਬੱਚੇ ਔਰ ਨੌਜਵਾਨ ਕਿਵੇਂ ਦੀਆਂ ਸਹੂਲਤਾਂ ਚਾਹੁੰਦੇ ਹਨ? ਮਣੀ, ਕਿੱਥੇ ਧਿਆਨ ਹੈ ਤੁਹਾਡਾ? ਕਿਰਨ, ਉੱਚੀ ਬੋਲਿਓ ਇੱਕ। ਹਾਂਜੀ।
ਹੁਣ ਦੇ ਨੌਜਵਾਨ ਅਤੇ ਬੱਚੇ ਕੰਪਿਊਟਰ ਅਤੇ ਮੋਬਾਈਲ ਤੇ ਮੋਟਰਸਾਈਕਲ ਵਰਗੀਆਂ ਨਵੀਆਂ ਸਹੂਲਤਾਂ ਚਾਹੁੰਦੇ ਹਨ।
ਚਾਹੁੰਦੇ ਹੋ ਫਿਰ ਤੁਸੀਂ?
ਹਾਂਜੀ।
ਵੀ ਸਾਡੇ ਕੋਲ ਕੀ ਚੀਜ਼ ਹੋਣੀ ਚਾਹੀਦੀ ਹੈ?
ਮੋਟਰਸਾਈਕਲ, ਕੰਪਿਊਟਰ।
ਅੱਛਾ, ਹੋਣਾ ਚਾਹੀਦਾ ਹੈ?
ਹਾਂਜੀ।
ਫਿਰ ਮਿਲੂਗਾ, ਫਿਰ ਹੌਲੀ ਹੌਲੀ ਪੜੋ, ਸਾਰਾ ਕੁਝ ਮਿਲੂਗਾ। ਹਾਂ, ਅੱਛਾ, ਤੁਸੀਂ ਦੱਸੋ ਹੁਣ।
ਇਹਨੇ ਕਾਪੀ ਖੋਲ ਰੱਖੀ ਹੈ ਜੀ।
ਬੰਦ ਕਰੋ, ਦੇਖਣਾ ਨਹੀਂ। ਤੁਸੀਂ ਘਰ ਦੇ ਕੰਮਕਾਰ ਵਿੱਚ ਕੀ ਸਹਾਇਤਾ ਕਰਦੇ ਹੋ? ਮਨਜੋਤ, ਸਿੱਧਾ ਬੈਠੋ। ਤੁਸੀਂ ਘਰ ਦੇ ਕੰਮ ਵਿੱਚ ਕੀ ਸਹਾਇਤਾ ਕਰਦੇ ਹੋ ਮੰਮੀ ਪਾਪਾ ਦੀ ਜਾਂ ਭੈਣ ਭਰਾ ਦੀ, ਕਿਸੇ ਦੀ ਵੀ ਹੈਲਪ ਕਰਦੇ ਹੋ ਜੋ ਘਰੇ? ਕਮਲ, ਤੁਸੀਂ ਦੱਸੋ ਇਹਦਾ ਆਨਸਰ।
ਅਸੀਂ ਘਰ ਵਿੱਚ ਕਾਪੀ ਖੋਲ ਰੱਖੀ ਹੈ ਜੀ ਉਹਨੇ ਜੀ।
ਬੰਦ। ਮਨਜੋਤ, ਸਿੱਧਾ ਬੈਠ, ਫਿਰ ਦੇਖ ਲੈ ਚੀਕ ਨੇ।
ਬੁੱਕ ਖੋਲ ਰੱਖੀ ਹੈ ਜੀ। ਅਸੀਂ ਘਰ ਵਿੱਚ ਝਾੜੂ ਪੋਚਾ ਕਰਦੇ ਹਾਂ ਅਤੇ
ਤੂੰ ਕਰਦੀ ਹੈ?
ਹਾਂਜੀ।
ਸੱਚੀ? ਤੇਰੀ ਮੰਮੀ ਨੂੰ ਪੁੱਛੂ।
ਨਹੀਂ।
ਹਾਂ, ਅੱਛਾ, ਫਿਰ ਹੋਰ ਕੀ ਕਰਦੀ ਹੈ?
ਬੁੱਕਾਂ ਦਾ ਬੰਦ ਕਰਾ ਦਈ ਇਹਨਾਂ ਦੀ।
ਬੁੱਕ ਬੰਦ ਹੈ ਬੇਟਾ, ਬੰਦ ਹੈ ਨਾ ਕਮਲ ਤੇਰੀ ਬੁੱਕ?
ਹਾਂਜੀ।
ਹਾਂ ਦੇ ਬਸ, ਹੋਰ ਕਿਵੇਂ ਬੰਦ ਕਰਾਂ? ਤਾਂ ਦੂਜੇ ਕਮਰੇ 'ਚ ਧਰ ਆਈਏ।
ਅਤੇ ਅਸੀਂ ਚਾਹ ਬਣਾਉਂਦੇ ਹਾਂ।
ਸਹੀ, ਜਿਵੇਂ ਪੇਪਰ 'ਚ ਲਿਖਦੇ ਆ ਉਵੇਂ ਆਨਸਰ ਦਓ ਇਹਦਾ।
ਜਿਵੇਂ ਆਪਾਂ ਪੇਪਰ ਦੇ ਵਿੱਚ ਲਿਖਾਂ ਚਾਹ ਬਣਾਉਂਦੇ ਹਾਂ, ਇਹ ਕਰਦੇ, ਐਵੇਂ ਨਹੀਂ। ਹੁਣ ਸੁਣ ਇਹਦਾ ਆਨਸਰ, ਇਹਦਾ ਆਨਸਰ ਦਊਗੀ ਤੁਹਾਨੂੰ ਅਰਸ਼ਦੀਪ। ਹਾਂਜੀ ਅਰਸ਼।
ਅਸੀਂ ਘਰ ਦੇ ਕੰਮਾਂ ਵਿੱਚ ਸਹਾਇਤਾ ਕਰਾਉਂਦੇ ਹਾਂ, ਜਿਵੇਂ ਕਿ ਬਰਤਨ ਸਾਫ਼ ਕਰਨਾ, ਕੱਪੜੇ ਧੋਣਾ, ਘਰ ਦੀ ਸਫਾਈ ਕਰਨਾ ਆਦਿ।
ਤੂੰ ਤਾਂ ਇਹਦੇ ਵਿੱਚ ਇਹ ਵੀ ਲਿਖ ਸਕਦੀ ਸੀ ਕਿ ਮੈਂ ਆਪਦੇ ਛੋਟੇ ਭਰਾ ਨੂੰ ਵੀ ਖਿਡਾਉਂਦੀ ਹਾਂ। ਹੈਂ? ਤਾਂ ਮੰਮੀ ਦੀ ਤਾਂ ਹੈਲਪ ਹੀ ਹੋ ਰਹੀ ਹੈ ਇਹਦੇ ਨਾਲ, ਮੰਮੀ ਆਪਦਾ ਦੂਜਾ ਕੰਮ ਕਰ ਲੈਂਦੀ ਹੈ, ਹੈਨਾ? ਫੇਰ ਹਾਂਜੀ, ਅਸੀਂ ਆਪਣੇ ਘਰ ਵਿੱਚ ਜਿਵੇਂ ਵੀ ਕੋਈ ਵੀ ਹੈਲਪ ਕਰਵਾਉਂਦੇ ਆ, ਜਿਵੇਂ ਕੋਈ ਬਰਤਨ ਸਾਫ਼ ਕਰਨਾ, ਕੱਪੜੇ ਧੋਣਾ, ਘਰ ਦੀ ਸਫਾਈ। ਹੁਣ ਮੁੰਡੇ ਕਹਿਣਗੇ ਮੈਡਮ ਜੀ ਨਾ ਤਾਂ ਅਸੀਂ ਕੱਪੜੇ ਧੋਂਦੇ ਆ, ਨਾ ਅਸੀਂ ਘਰ ਦੀ ਕੋਈ ਸਫਾਈ ਕਰਵਾਉਂਦੇ ਆ, ਨਾ ਅਸੀਂ ਕੋਈ ਬਰਤਨ ਮਾਂਜਦੇ। ਫਿਰ ਮੁੰਡੇ ਕੀ ਲਿਖਣਗੇ? ਹਰਜੋਤ, ਸਿੱਧੇ ਬੈਠੋ, ਕੀ ਲਿਖੋਗੇ? ਹਾਂਜੀ, ਹਾਂ ਦੱਸੋ। ਜੋ ਵੀ ਤੁਸੀਂ ਲਿਖਦੇ ਹੋ ਨਾ, ਉਹ ਦੱਸ, ਮਤਲਬ ਤੁਸੀਂ ਕਰਦੇ ਹੋ।
ਸਬਜ਼ੀ ਲਿਆ ਲਾਂਗੇ ਜੀ ਘਰੇ।
ਹਾਂ, ਸਬਜ਼ੀ ਲਿਆ ਦੋਗੇ। ਹੈ? ਦੁੱਧ ਵੀ ਲਿਆ ਸਕਦੇ ਹੋ। ਮੁੰਡੇ ਕੀ ਕਰ ਸਕਦੇ ਨੇ ਘਰੇ?
ਵੱਢ ਸਕਦੇ ਜੀ, ਮੈਸਾਂ।
ਤੇ ਜਿਨ੍ਹਾਂ ਦੇ ਘਰੇ ਮੱਝ ਔਰ ਕੱਖਾਂ ਵਾਲਾ ਕੰਮ ਨਾ ਹੋਵੇ ਉਹ?
ਭਾਂਡੇ ਬਰਤਨ ਦਾ ਝਾੜੂ ਲਾਉਣਾ ਹੁੰਦਾ ਜੀ।
ਨਹੀਂ, ਜਿਨ੍ਹਾਂ ਦੇ ਘਰੇ ਮੱਝਾਂ ਵਗੈਰਾ ਦਾ ਕੰਮ ਨਾ ਹੋਵੇ ਤਾਂ ਫਿਰ ਉਹ
ਝਾੜੂ ਲਾ ਲਾਂਗੇ, ਸਬਜ਼ੀ ਲਿਆ ਲਾਂਗੇ, ਝਾੜੂ ਜੀ, ਸਬਜ਼ੀ ਬਣਾ ਲਾਂਗੇ, ਸਬਜ਼ੀ।
ਅੱਛਾ ਹਰਜੋਤ, ਤੁਸੀਂ ਕੁਝ ਦੱਸ ਰਹੇ ਸੀ।
ਤੇਲ ਲਿਆਉਣਾ ਜੀ, ਝਾੜੂ ਲਾ ਲੈਂਦੇ ਜੀ। ਮੈਂ ਵੀ
ਹਾਂ, ਹੁਸਨ, ਹੁਸਨ, ਹੁਸਨ ਹੈ, ਹੁਸਨ, ਤੁਸੀਂ ਦੱਸੋ।
ਕੱਪੜੇ ਧੋਣ ਵਾਲੀਆਂ ਸਾਬਣ ਲਿਆਉਣਾ।
ਹਾਂ, ਨਹੀਂ, ਇਹਦਾ ਮਤਲਬ ਘਰੇ ਮੁੰਡਿਆਂ ਦਾ ਕੋਈ ਕੰਮ ਨਹੀਂ ਹੁੰਦਾ ਹੈਗਾ ਵੀ ਕੁੜੀਆਂ ਜੇ ਸਾਰਾ ਕੰਮ ਕਰਦੀਆਂ ਨੇ। ਮਤਲਬ ਕੀ ਕੰਮ ਨੇ ਫਿਰ? ਮੁੰਡਿਆਂ ਨੂੰ ਯਾਦ ਕਿਉਂ ਨਹੀਂ ਆ ਰਹੇ ਉਹ ਕੰਮ?
ਸਾਡਾ ਭਾਈ ਪੋਚਾ ਲਾਉਂਦਾ ਜੀ। ਉਹ ਤੇ ਉਹ ਜੀ ਨਾ।
ਹਾਂ ਹਾਂ, ਦੱਸੋ, ਹੌਲੀ ਦੱਸ ਦਿਓ, ਬੋਲੋ।
ਜੀ।
ਆਕਾਸ਼, ਤੁਸੀਂ ਦੱਸੋ। ਹਾਂ, ਮੰਮੀ ਜੋ ਵੀ ਕਹਿੰਦੀ ਹੈ। ਇਹਦਾ ਮਤਲਬ ਤਾਂ ਇਹੀ ਹੋਇਆ ਵੀ ਮੱਝ ਔਰ ਕੱਖਾਂ ਦਾ ਕੰਮ ਹੀ ਕਰਦੇ ਹੋ, ਹੋਰ ਕੁਝ ਕੰਮ ਨਹੀਂ ਕਰਦੇ ਆ ਮੰਮੀ ਕੋਈ ਸਭ।
ਸਾਡਾ ਭਾਈ ਝਾੜੂ ਪੋਚਾ ਸਾਰਾ ਕੁਝ ਕਰਦਾ। ਜੋਤੇ ਵੀ ਨੇ। ਮੈਂ ਵੀ ਆਟਾ ਚੱਕਣਾ ਜੀ, ਆਟਾ ਲਿਆਉਣਾ ਚੱਕੀ ਤੋਂ। ਹਾਂਜੀ।
ਹਾਂ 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 ਹਾਂ, ਤਾਂ ਤੁਸੀਂ ਲਿਖ ਸਕਦੇ ਹੋ ਫਿਰ, ਦੱਸਿਆ ਤਾਂ ਹੈ ਨਹੀਂ।
ਆਟਾ ਚੱਕੀ ਤੋਂ ਲਿਆਉਣਾ।
ਤੁਸੀਂ ਐਵੇਂ ਵੀ ਲਿਖ ਸਕਦੇ ਹੋ ਕਿ ਅਸੀਂ, ਹਨਾ, ਜਿਵੇਂ ਪਾਪਾ ਘਰੇ ਆਉਂਦੇ ਨੇ ਤਾਂ ਉਹਨਾਂ ਨੂੰ ਪਾਣੀ ਫੜਾਉਂਦੇ ਆ।
ਠੀਕ ਹੈ ਨਾ? ਜਿਵੇਂ ਮੰਮੀ ਕਹਿੰਦੀ ਹੈ ਵੀ ਤੇਰੇ ਦਾਦੀ ਨੂੰ ਖਾਣਾ ਦੇ ਆ, ਤਾਂ ਅਸੀਂ ਖਾਣਾ ਦੇ ਕੇ ਆਨੇ ਆ। ਜਿਵੇਂ ਮੇਰੇ ਦਾਦਾ ਜੀ ਕਹਿੰਦੇ ਨੇ ਵੀ ਤੂੰ ਅਖਬਾਰ ਲਿਆ ਦੇ ਮੈਨੂੰ, ਤਾਂ ਅਸੀਂ ਅਖਬਾਰ ਦੇ ਕੇ ਆਨੇ ਆ ਉਹਨਾਂ ਨੂੰ, ਹਨਾ? ਸਮਝ ਆ ਰਹੀ ਹੈ ਗੱਲ? ਅਸੀਂ ਆਪਣੇ ਛੋਟੇ ਭੈਣ ਭਰਾ ਨੂੰ ਵੀ ਪੜ੍ਹਾਉਂਦੇ ਹਾਂ, ਉਹ ਵੀ ਤਾਂ ਇੱਕ ਕੰਮ ਹੀ ਹੈ।
ਦਾਦਾ ਦਾਦੀ ਨੂੰ ਐਨਕਾਂ ਬਣਾਉਣੀਆਂ।
ਹਾਂ, ਦਾਦੀ ਕਹਿੰਦੀ ਹੈ ਵੀ ਮੈਨੂੰ ਮੇਰੀ ਐਨਕ ਲਿਆ ਹੈ।
ਛੋਟੀ ਜੀ, ਛੋਟੀ।
ਹਾਂ, ਮਤਲਬ ਇਹ ਵੀ ਤਾਂ ਕੰਮ ਹੀ ਨੇ। ਇਸ ਲਈ ਜੇ ਮੁੰਡਿਆਂ ਨੂੰ ਕੰਮ ਹੀ ਨਹੀਂ ਯਾਦ ਆਉਂਦੇ, ਕੱਲਾ ਘਰੇ ਭਾਂਡੇ ਮਾਂਜਣਾ, ਝਾੜੂ ਕੱਢਣਾ, ਪੋਚਾ ਲਗਾਉਣਾ, ਉਹ ਕੰਮ ਨਹੀਂ ਹੈ, ਬਾਕੀ ਵੀ ਹੋਰ ਕੰਮ ਹੁੰਦੇ ਨੇ।
ਬੜੇ ਬੜੇ ਮੁੰਡੇ ਜੀ ਕੰਮ ਕਰਦੇ ਨੇ ਜੀ।
ਹਾਂ, ਉਹ ਵੀ ਕੰਮ ਹੀ ਹੈ, ਕੁਰਸੀ ਲਿਆਉਣ ਦਾ ਵੀ ਤਾਂ ਕੰਮ ਹੀ ਹੈ।
ਬੜੇ ਬੜੇ ਆਏ ਨਾ ਨਹੀਂ, ਮੈਨੂੰ ਤਾਂ ਚੱਕ ਕੇ
ਹਾਂਜੀ ਬੂਟੇ, ਸਿੱਧਾ ਹੋ ਜਾ। ਹਾਂਜੀ, ਪ੍ਰਸ਼ਨ ਦੱਸੋ, ਤੁਸੀਂ ਹਰ ਰੋਜ਼ ਕਿੰਨਾ ਸਮਾਂ ਟੈਲੀਵਿਜ਼ਨ ਦੇਖਦੇ ਹੋ? ਅੱਛਾ, ਇਹਦਾ ਆਨਸਰ ਬਿਲਕੁਲ ਸਹੀ ਸਹੀ ਦੇਣਾ ਹੈ, ਜਿੰਨਾ ਸਮਾਂ ਦੇਖਦੇ ਹੋ। ਹਾਂਜੀ ਅਰਸ਼, ਖੜਾ ਹੋ ਬੇਟਾ।
ਅਸੀਂ ਹਰ ਰੋਜ਼ 1 ਘੰਟਾ ਟੈਲੀਵਿਜ਼ਨ ਦੇਖਦੇ ਹਾਂ।
ਖੁਸ਼ੀ, ਤੁਸੀਂ?
ਅਸੀਂ ਹਰ ਰੋਜ਼ 1 ਘੰਟਾ ਟੈਲੀਵਿਜ਼ਨ ਦੇਖਦੇ
1 ਘੰਟਾ ਹੀ ਦੇਖਦੇ ਹੋ, ਵੱਧ ਨਹੀਂ ਦੇਖਦੇ?
ਅਸੀਂ ਦੇਖਦੇ ਜੀ, ਅਸੀਂ ਦੋ ਦੇਖਦੇ
ਹੈਂ? ਦੇਖਣਾ ਨਹੀਂ ਚਾਹੀਦਾ ਨਾ?
ਟੈਲੀਵਿਜ਼ਨ ਹੀ ਦੇਖਦੇ ਜੀ। ਫੋਨ ਦੇਖਦੇ ਜੀ।
ਨਹੀਂ, ਜ਼ਿਆਦਾ ਟਾਈਮ ਪੜ੍ਹਾਈ ਕਰਨੀ ਹੈ।
ਫੋਨ ਦੇਖਦੇ ਜੀ ਅਸੀਂ।
ਨਹੀਂ, ਫੋਨ ਵੀ ਨਹੀਂ ਚਲਾਉਣਾ ਫਿਰ, ਗਲਤ ਗੱਲ ਹੈ ਵੀ।
ਦੋ ਚੀਜ਼ਾਂ ਦੇਖਦੇ ਜੀ ਇਸ ਟਾਈਮ ਅਸੀਂ ਵੀ ਜੀ ਟੀਵੀ।
ਕੋਈ ਫਾਲਤੂ ਚੀਜ਼ ਨਹੀਂ ਦੇਖਣੀ।
1.5 ਘੰਟਾ ਦੇਖਦੇ ਖਾਣਾ, 1.5 ਘੰਟਾ।
ਹਾਂਜੀ, ਆਪਾਂ ਨੂੰ ਪਤਾ ਲੱਗ ਗਿਆ। ਓਏ, ਤੁਸੀਂ ਆਪਣੇ ਦਾਦਾ ਦਾਦੀ ਕੋਲ ਕਿੰਨਾ ਸਮਾਂ ਬਿਤਾਉਂਦੇ ਹੋ? ਦਾਦਾ ਮਨਜੋਤ, ਤੁਸੀਂ ਖੜੇ ਹੋ।
ਅਸੀਂ ਆਪਣੇ ਦਾਦਾ ਦਾਦੀ ਕੋਲ ਕਾਫੀ ਸਮਾਂ ਬਿਤਾਉਂਦੇ ਹਾਂ।
ਹਾਂ, ਅਸੀਂ ਆਪਣੇ ਦਾਦਾ ਦਾਦੀ ਕੋਲ, ਇਹਦਾ ਆਨਸਰ ਤੁਸੀਂ ਇਹ ਨਹੀਂ ਲਿਖ ਸਕਦੇ ਅਸੀਂ 1 ਘੰਟਾ ਬਿਤਾਉਂਦੇ ਹਾਂ, ਅਸੀਂ 2 ਘੰਟਾ ਬਿਤਾਉਂਦੇ ਹਾਂ।
ਕਦੋਂ ਮਰਜ਼ੀ ਜਾ ਸਕਦੇ ਜੀ।
ਹਾਂ, ਆਪਾਂ ਤਾਂ ਦਾਦਾ ਦਾਦੀ ਕੋਲ ਕਦੇ ਵੀ ਜਾ ਸਕਦੇ ਹਾਂ, ਠੀਕ ਹੈ ਨਾ? ਤਾਂ ਆਪਾਂ ਕਾਫੀ ਸਮਾਂ ਬਿਤਾਉਂਦੇ ਹਾਂ। ਅੱਛਾ, ਆਪਣਾ ਪ੍ਰਸ਼ਨ ਹੈ, ਕੁਝ ਨੌਜਵਾਨ ਦੂਸਰੇ ਦੇਸ਼ਾਂ ਨੂੰ ਕਿਉਂ ਜਾਣਾ ਚਾਹੁੰਦੇ ਹਨ? ਤੁਹਾਡੇ ਫੈਮਿਲੀ ਮੈਂਬਰਸ ਵੀ ਗਏ ਹੋਏ ਹੋਣੇ, ਤਾਂ ਉਹ ਦੂਜੇ
ਸਾਡੀ ਭਾਬੀ ਗਈ ਹੋਈ।
ਠੀਕ ਹੈ, ਜੋ ਮੈਂਨੇ ਪੁੱਛਿਆ ਨਹੀਂ ਵੀ ਕੌਣ ਗਏ ਹੋਏ ਨੇ, ਮੈਂ ਪੁੱਛ ਰਹੀ ਹਾਂ ਵੀ ਉਹ ਜਾਂਦੇ ਕਿਉਂ ਨੇ?
ਕੰਮ ਕਰਨ ਜੀ, ਪੈਸਾ ਜੀ।
ਸਹੀ ਆਨਸਰ ਦਿਓ, ਜਿਵੇਂ ਤੁਸੀਂ ਇਹਨੂੰ ਲਿਖੋਗੇ ਉਵੇਂ ਆਨਸਰ ਦਿਓ ਇਹਦਾ।
ਹਾਂਜੀ ਮਨਜੋਤ, ਤੁਸੀਂ ਖੜੇ ਹੋ, ਦੱਸੋ ਇਹਦਾ ਆਨਸਰ।
ਕੁਝ ਲੋਕ ਨੌਜਵਾਨ ਬਾਹਰ ਦੂਜੇ ਦੇਸ਼ਾਂ ਵਿੱਚ ਤਾਂ ਜਾਂਦੇ ਹਨ ਕਿਉਂਕਿ ਉੱਥੇ ਕਮਾਈ ਵੱਧ ਹੈ ਅਤੇ ਸਿੱਖਿਆ ਵਧੀਆ ਹੈ, ਸਹੂਲਤਾਂ ਵੀ ਹਨ।
ਸਿੱਧਾ ਖੜਾ ਹੋ ਪਹਿਲਾਂ, ਸਿੱਧਾ ਹਿੱਲਾ ਵੀ। ਹੋਰ ਵੀ ਕੁਛ ਦੱਸ ਦੇ। ਹਾਂਜੀ, ਸਿਟ ਡਾਊਨ। ਨੈਕਸਟ ਅਰਸ਼, ਤੁਸੀਂ ਦੱਸੋ।
ਨੌਜਵਾਨਾਂ ਨੂੰ ਲੱਗਦਾ ਹੈ ਕਿ ਉਹ ਉੱਥੇ ਜਾ ਕੇ ਜ਼ਿਆਦਾ ਪੈਸੇ ਕਮਾ ਸਕਣਗੇ। ਵਧੀਆ ਸਿੱਖਿਆ ਅਤੇ ਸਿਹਤ ਸਹੂਲਤਾਂ ਪ੍ਰਾਪਤ ਕਰਕੇ ਸੁਖਾਲੀ ਜ਼ਿੰਦਗੀ ਜੀ ਸਕਦੇ ਹਨ।
ਅਰੇ ਵਾਹ, ਸੋਹਣਾ ਦੱਸਿਆ ਨਾ ਇਹਨੇ ਜਵਾਬ। ਜਿਵੇਂ ਐਜ਼ it is ਲਿਖੂਗੀ, ਉਵੇਂ ਹੀ ਇਹਨੇ ਦੱਸਿਆ। ਕਿਉਂਕਿ ਤੁਸੀਂ ਦੇਖੋ, ਦਿੰਦੇ ਤਾਂ ਜਵਾਬ ਠੀਕ ਹੋ, ਪਰ ਲਿਖਣ ਟਾਈਮ ਉਹਦੇ ਵਿੱਚ ਕੁਝ ਕੁਝ ਤੁਹਾਡਾ ਰਹਿ ਜਾਂਦਾ ਜਾਂ ਕੁਝ ਹੋਰ ਬਣਾ ਦਿੰਦੇ। ਹਾਂਜੀ ਕਿਰਨ, ਤੁਸੀਂ ਦੱਸੋ ਇਹਦਾ ਜਵਾਬ, ਉੱਚੀ ਬੋਲਿਓ।
ਬੁੱਕ ਖੋਲ ਰੱਖੀ ਜਿਵੇਂ।
ਅਰੇ ਨਹੀਂ ਖੋਲੀ।
ਉਹ ਦੇਖੋ।
ਬੰਦ ਹੈ, ਬੰਦ। ਚਲੋ ਬੋਲੋ।
ਬੜੀ ਉਹਨਾਂ ਨੂੰ ਲੱਗਦਾ ਜੀ ਉੱਥੇ ਆ ਕੇ ਜ਼ਿਆਦਾ ਪੈਸਾ ਕਮਾ ਸਕਣਗੇ ਜੀ ਤੇ ਜੀ ਆਪਾਂ ਵੀ ਫਿਰ ਜੀ ਉੱਥੇ ਨੌਕਰੀ ਮਿਲ ਜੂ ਜੀ, ਫਿਰ ਉਹ ਆਪਾਂ ਨੂੰ ਲੈ ਕੇ ਜੀ ਉੱਥੇ ਸੁਖਾਲੀ ਜ਼ਿੰਦਗੀ ਜੀ ਸਕਣਗੇ ਜੀ।
ਜਸਪ੍ਰੀਤ, ਸਿੱਧੀ ਬੈਠ। ਇਕੱਲੇ ਨਹੀਂ ਜੀ ਸਕਦੇ?
ਜੀ ਨਹੀਂ ਲੱਗਣਾ ਜੀ ਉਹਨਾਂ ਦਾ ਜੀ।
ਅੱਛਾ, ਠੀਕ ਹੈ, ਠੀਕ ਹੈ।
ਸਾਰਿਆਂ ਨੂੰ ਲੈ ਜੀ ਉਹ ਕੱਲਾ।
ਆਪਾਂ ਨੂੰ ਵੀ ਲੈ ਜਾਣਗੇ? ਆਪਾਂ ਨੂੰ ਤਾਂ ਨਹੀਂ ਲੈ ਕੇ ਜਾਂਦੇ, ਮੈਨੂੰ ਤਾਂ ਨਹੀਂ ਲੈ ਕੇ ਜਾਂਦੇ। ਅੱਛਾ, ਮੇਰੀ ਗੱਲ ਸੁਣਾ, ਹੋਰ ਉਹ ਸਾਰਾ ਆਨਸਰ।
ਸਾਡਾ ਲੱਗੀ ਡਿਊਟੀ ਅਸੀਂ ਗਏ।
ਹਾਂ, ਮੇਰੀ ਅਰਸ਼ੀ ਲੈ ਜੂਗੀ ਮੇਰੀ ਤਾਂ, ਹੈ ਨਾ ਅਰਸ਼ੀ? ਹਾਂਜੀ, ਨੈਕਸਟ ਪ੍ਰਸ਼ਨ ਸੁਣੋ। ਕਹਿੰਦੇ ਸਾਂਝੇ ਪਰਿਵਾਰ ਵਿੱਚ ਰਹਿਣ ਦੇ ਕੀ ਲਾਭ ਹਨ? ਫਾਇਦੇ, ਫਾਇਦੇ ਦੱਸੋ। ਦੇਖੋ, ਤੁਹਾਨੂੰ ਸਮਝਾਇਆ ਮੈਨੇ ਕਿ ਇੱਕ ਹੁੰਦਾ ਸਾਂਝਾ ਪਰਿਵਾਰ, ਕਮਲ, ਸਾਂਝਾ ਪਰਿਵਾਰ, ਤੇ ਇੱਕ ਹੁੰਦਾ ਇਕਹਿਰਾ ਪਰਿਵਾਰ, ਵੀ ਇਕੱਲਾ ਪਰਿਵਾਰ ਜਿਹੜਾ ਹੁੰਦਾ, ਤਾਂ ਉਹਨਾਂ ਦੇ ਵਿੱਚ ਫਰਕ ਕੀ ਹੈ?
ਉਹ ਛੋਟਾ ਹੀ, ਉਹ ਕਹਿੰਦਾ ਕਿ
ਪਹਿਲੀ ਗੱਲ ਤਾਂ ਤੁਹਾਨੂੰ ਇਹ ਪਤਾ ਨਾ, ਸਾਂਝਾ ਪਰਿਵਾਰ ਛੋਟਾ ਹੁੰਦਾ ਕਿ ਵੱਡਾ ਹੁੰਦਾ? ਆਕਾਸ਼, ਤੁਸੀਂ ਦੱਸੋ, ਸਾਂਝਾ ਪਰਿਵਾਰ ਛੋਟਾ ਹੁੰਦਾ ਹੈ? ਨਹੀਂ।
ਵੱਡਾ ਜੀ।
ਸਾਂਝਾ ਪਰਿਵਾਰ ਵੱਡਾ ਪਰਿਵਾਰ ਹੁੰਦਾ ਹੈ।
ਅਸੀਂ ਰਹਿੰਦੇ ਹਾਂ।
ਹਾਂ, ਜਿਵੇਂ ਕਮਲ ਹੋਰਾਂ ਦਾ ਵੱਡਾ ਪਰਿਵਾਰ ਹੈ, ਹਨਾ ਕਮਲ? ਹਾਂ, ਤੇ ਹੁਣ ਇਹਦੇ ਫਾਇਦੇ ਦੱਸੋ, ਕੌਣ ਦੱਸ ਸਕਦਾ ਹੈ ਫਾਇਦੇ?
ਮੈਂ ਦੱਸਾਂ।
ਹਰਜੋਤ, ਦੇ ਮੈਨੂੰ, ਦੇ ਕੇ ਜਾ।
ਸਾਂਝੇ ਪਰਿਵਾਰ ਵਿੱਚ ਰਹਿਣ ਦੇ ਕੀ ਲਾਭ ਹਨ? ਜਸਪ੍ਰੀਤ, ਤੁਸੀਂ ਦੱਸੋ ਇਹਦਾ ਆਨਸਰ। ਹਾਂ, ਆਨਸਰ ਤਾਂ ਤੂੰ ਬਹੁਤ ਸੋਹਣਾ ਲਿਖਿਆ ਸੀਗਾ, ਫਿਰ ਹੁਣ ਦੱਸ ਕਿਉਂ ਨਹੀਂ ਰਹੀ? ਹਾਂ ਹਾਂ, ਦੱਸ।
ਸਾਂਝੇ ਪਰਿਵਾਰ ਵਿੱਚ ਸਾਂਝੇ ਪਰਿਵਾਰ ਵਿੱਚ ਬੱਚੇ ਪਾਲਣੇ ਸੌਖੇ ਸਨ।
ਉੱਚੀ ਬੋਲੋ। ਸਨ ਕਿਉਂ ਹੁੰਦੇ ਹਨ?
ਹੁੰਦੇ ਸਨ।
ਸਨ ਨਹੀਂ, ਹਨ।
ਹਨ। ਸਾਂਝੇ ਪਰਿਵਾਰ ਵਿੱਚ ਕੰਮ ਵੀ ਵੰਡੇ ਜਾਂਦੇ ਹਨ।
ਵੈਰੀ ਗੁੱਡ, ਉੱਚੀ ਬੋਲੋ ਥੋੜਾ।
ਅਸੀਂ ਦੱਸਿਆ ਜੀ।
ਸਾਂਝੇ ਪਰਿਵਾਰ ਵਿੱਚ ਸੰਖਿਆ
ਅਸੀਂ ਦੱਸਿਆ ਜੀ।
ਵੱਧ ਪ੍ਰਾਪਤ ਹੁੰਦੀ ਹੈ।
ਇੱਕ ਮਿੰਟ। ਸੰਖਿਆ।
ਸੰਖਿਆ ਵੱਧ ਮਿਲਦੀ ਹੈ ਸਾਂਝੇ ਪਰਿਵਾਰ ਵਿੱਚ।
ਸੁਰੱਖਿਆ ਹੈ।
ਅਸੀਂ ਦੱਸਿਆ ਜੀ।
ਹਾਂ, ਸੁਰੱਖਿਆ।
ਸੁਰੱਖਿਆ ਵੱਧ ਮਿਲਦੀ ਹੈ।
ਹਾਂ।
ਸਾਂਝੇ ਪਰਿਵਾਰ ਵਿੱਚ
ਸਾਂਝੇ ਪਰਿਵਾਰ ਵਿੱਚ ਭਾਈਚਾਰਾ ਬਣਿਆ ਰਹਿੰਦਾ ਹੈ ਜੀ।
ਹਾਂ, ਇਹ ਵਾਲਾ ਵੀ।
ਸਾਂਝੇ ਪਰਿਵਾਰ ਵਿੱਚ ਬੱਚੇ ਵੀ
ਸਾਂਝੇ ਪਰਿਵਾਰ ਵਿੱਚ ਬੱਚਾ ਕੰਪਿਊਟਰ
ਸਾਂਝੇ ਪਰਿਵਾਰ ਵਿੱਚ ਬੱਚਿਆਂ
ਕੀ?
ਕੰਪਿਊਟਰ ਸਹੂਲਤਾਂ ਕਰਦੇ ਸਾਂਝੇ ਪਰਿਵਾਰ 'ਚ।
ਨਹੀਂ, ਉਹ ਤਾਂ ਸਾਂਝੇ 'ਚ ਥੋੜੀ ਚਾਹੁੰਦੇ ਨੇ। ਨਹੀਂ।
ਮੈਂ ਦੱਸਾਂ ਜੀ। ਸਾਂਝੇ ਪਰਿਵਾਰ ਵਿੱਚ ਬੱਚੇ ਰਹਿਣਾ ਸਿੱਖ ਜਾਂਦੇ ਹਨ।
ਹਾਂ, ਉੱਚੀ ਉੱਚੀ ਦੱਸੋ ਬੇਟਾ, ਖੜੇ ਹੋ ਕੇ ਦੱਸ ਦਿੰਦੇ ਹੋ, ਕੱਲੀ ਬੋਲੀ ਗਈ ਹੁਣ ਮੁਣ। ਹਾਂ, ਚਲੋ।
ਸਾਂਝੇ ਪਰਿਵਾਰ ਵਿੱਚ ਬੱਚੇ, ਅਸੀਂ ਦੱਸਿਆ ਜੀ ਸਾਰਾ ਹੀ। ਮੈਂ ਦੱਸਾਂ ਜੀ। ਵਿੱਚ ਬੱਚੇ ਰਹਿਣਾ ਸਿੱਖ ਜਾਂਦੇ ਹਨ।
ਰਹਿਣਾ ਕੀ ਰਹਿਣਾ, ਇਕੱਲੇ ਪਰਿਵਾਰ 'ਚ ਨਹੀਂ ਸਿੱਖਦੇ? ਸਾਂਝੇ ਪਰਿਵਾਰ ਵਿੱਚ ਬੱਚੇ ਵਿਗੜਦੇ ਨਹੀਂ, ਐ ਕਹਿ। ਹਾਂਜੀ, ਏਕਮ, ਤੁਸੀਂ ਦੱਸੋ।
ਸਾਂਝੇ ਪਰਿਵਾਰ ਵਿੱਚ ਬੱਚੇ ਵਿਗੜਦੇ ਨਹੀਂ। ਸਾਂਝੇ ਪਰਿਵਾਰ ਵਿੱਚ ਬੱਚਿਆਂ ਦੀ ਸੁਰੱਖਿਆ ਅਤੇ ਦੇਖਭਾਲ ਵੀ ਹੁੰਦੀ ਹੈ। ਸਾਂਝੇ ਪਰਿਵਾਰ ਵਿੱਚ ਕੰਮ ਵੰਡੇ ਜਾਂਦੇ ਹਨ ਅਤੇ ਖਰਚੇ ਵੀ ਘੱਟ ਹੁੰਦੇ ਹਨ।
ਹਾਂ, ਸਾਂਝੇ, ਹਾਂਜੀ, ਤੁਸੀਂ ਦੱਸੋ। ਹਾਂ।
ਸਾਂਝੇ ਪਰਿਵਾਰ ਵਿੱਚ ਬੱਚਿਆਂ ਦੀ ਦੇਖਭਾਲ ਸੁਰੱਖਿਆ ਬਣੀ ਰਹਿੰਦੀ ਹੈ।
ਮਨਜੋਤ। ਹਾਂ।
ਸਾਂਝੇ ਪਰਿਵਾਰ ਵਿੱਚ ਬੱਚੇ ਰਲ ਮਿਲ ਕੇ ਰਹਿਣਾ ਸਿੱਖ ਜਾਂਦੇ ਹਨ ਅਤੇ ਤਿਆਗ ਦੀ ਭਾਵਨਾ ਪੈਦਾ ਹੁੰਦੀ ਹੈ। ਸਾਂਝੇ ਪਰਿਵਾਰ ਵਿੱਚ ਭਾਈਚਾਰਾ ਬਣਿਆ ਰਹਿੰਦਾ ਹੈ। ਸਾਂਝੇ ਪਰਿਵਾਰ ਵਿੱਚ ਕੰਮ ਵੰਡੇ ਜਾਂਦੇ ਹਨ ਅਤੇ ਖਰਚ ਵੀ ਘੱਟ ਹੁੰਦਾ ਹੈ।
ਹਾਂ, ਤਿਆਗ ਦੀ ਭਾਵਨਾ ਵੀ ਪੈਦਾ ਹੁੰਦੀ ਹੈ। ਬੱਚੇ ਵੱਡਿਆਂ ਦਾ ਆਦਰ ਸਤਿਕਾਰ ਵੀ ਸਿੱਖਦੇ ਨੇ। ਬੱਚਿਆਂ ਨੂੰ ਰਿਸ਼ਤਿਆਂ ਬਾਰੇ ਵੀ ਪਤਾ ਲੱਗਦਾ ਹੈ, ਹਨਾ? ਹੋਰ ਕੀ ਹੁੰਦਾ? ਬੱਚੇ ਰਲ ਮਿਲ ਕੇ ਵੀ ਰਹਿਣਾ ਸਿੱਖਦੇ ਨੇ।
ਖਰਚੇ ਵੀ ਘੱਟ ਹੁੰਦਾ ਜੀ।
ਹਾਂ, ਆਪਣੇ ਆਪਸੀ ਰਿਸ਼ਤਿਆਂ ਦਾ ਵੀ ਪਤਾ ਲੱਗਦਾ ਹੈ। ਆ ਰਹੀ ਹੈ ਨਾ ਸਮਝ? ਲਾਸਟ ਕੁਐਸਚਨ ਹੁਣੇ ਤੁਹਾਡੇ ਤੋਂ ਕੱਲ ਨੂੰ ਸੁਣਾਂਗੇ, ਛੁੱਟੀ ਥੋੜੀ ਹੋ ਰਹੀ ਹੈ।
ਲਾਸਟ ਕੁਐਸਚਨ ਤੁਹਾਡੇ ਤੋਂ ਕੱਲ ਸੁਣਿਆ ਜਾਊਗਾ ਹੁਣ।
ਮੈਡਮ ਜੀ।